ਅੰਤ ਨੂੰ ਤੁਹਾਡੇ ਦਰ ਤੇ ਆਈ, ਟੁੱਟ ਕੇ ਭਾਈਆਂ ਨਾਲ ਪਾਈ। ਅੰਤ ਨੂੰ ਤੁਹਾਡੇ ਦਰ ਤੇ ਆਈ, ਟੁੱਟ ਕੇ ਭਾਈਆਂ ਨਾਲ ਪਾਈ। ਜਾਂਦੇ ਜ਼ਾਲਮ ਜ਼ੁਲਮ ਕਮਾਈ, ਜਾਂਦੇ ਜ਼ਾਲਮ ਜ਼ੁਲਮ ਕਮਾਈ, ਹੁੰਦਾ ਕਿਤੇ ਉਧਾਰ ਨਾ। ਵੇਖੋ ਭਗਤ ਕੋਈ ਜੱਗ ਵਿੱਚ ਰਿਹਾ ਪਿਆਰ ਨਾ। ਵੇਖੋ ਭਗਤ ਕੋਈ ਜੱਗ ਵਿੱਚ ਰਿਹਾ ਪਿਆਰ ਨਾ। ਦੇ ਕੇ ਸ਼ਕਤੀ ਆਪਣੀ ਸਾਰੀ, ਪਿੱਠ ਪੈਰੀ
ਪੰਜ ਪਿਆਰਿਆਂ ਨੂੰ ਚਾਹ ਉਹ ਪਿਲਾ ਦਈਏ ਯਾਰ ਬਈ ਛੱਡੋ। ਹੋਰ ਦੋ ਤਿੰਨ ਵਾਰ ਕਹਿ ਗਿਆ।
ਆਪਣੀ ਸਾਰੀ, ਪਿੱਠ ਪੈਰੀ ਪਰਉਪਕਾਰੀ। ਪਾਰਸ ਕਹਿ ਗਿਆ ਜਾਂਦੀ ਵਾਰੀ, ਪਾਰਸ
ਦੂਏ ਸਿੰਘ
ਉਹ ਅੱਗੇ ਵਾਲੇ
ਕਹਿ ਗਿਆ ਜਾਂਦੀ ਵਾਰੀ, ਬੇੜਾ
ਨਹੀਂ, ਇਹ ਛਕ ਰਹੇ ਨੇ।
ਨਹੀਂ, ਬਾਕੀ ਆ ਗਏ ਸਾਰੇ।
ਹੋਣਾ ਪਾਰ ਨਾ।
ਇਹ ਬਾਹਰ ਪਿਆਰੇ ਨੇ।
ਵੇਖੋ ਭਗਤ ਕੋਈ ਜੱਗ ਵਿੱਚ ਰਿਹਾ ਪਿਆਰ ਨਾ।
ਹਾਂ, ਉਹ ਜਿਹੜੇ ਉਹਦੇ ਛਕ ਰਹੇ ਨੇ, ਉਹਨਾਂ ਨੂੰ ਪਹਿਲਾਂ ਭੇਜੋ, ਛੋਟਿਆਂ ਨੂੰ।
ਵੇਖੋ ਭਗਤ ਕੋਈ ਜੱਗ ਵਿੱਚ ਰਿਹਾ ਪਿਆਰ ਨਾ।
ਉਹਦਾ ਗਏ ਯਾਰ, ਛੋਟੇ ਤਾਂ ਭੱਜ ਗਏ, ਪਤਾ ਨਹੀਂ ਕਿੱਧਰ ਨੂੰ ਛੱਡ ਗਏ।
ਵੇਖੋ ਭਗਤ ਕੋਈ ਜੱਗ ਵਿੱਚ ਰਿਹਾ ਪਿਆਰ ਨਾ। ਹੋ ਹੋ।
ਮੈਂ ਵੀ ਸੱਚ ਕਰਿਆ ਸੀ।
ਨਗਰ ਦੇ ਮਾਨਯੋਗ ਸਰਪੰਚ ਸਾਹਿਬ ਸਰਦਾਰ ਬਹਾਦਰ ਸਰਦਾਰ ਰਣਜੀਤ ਸਿੰਘ ਜੀ, ਜਿਹੜੇ ਕਿ ਪੱਤਰਕਾਰੀ ਦੇ ਵਿੱਚ ਬੜਾ ਉੱਚਾ ਸਥਾਨ ਰੱਖਦੇ ਨੇ, ਉਹਨਾਂ ਵੱਲੋਂ ਬੇਅੰਤ ਮਾਇਆ ਆਪਣੇ ਵੀਰਾਂ ਵਾਸਤੇ ਭੇਜੀ ਗਈ ਹੈ। ਹੋਰ ਸਤਿਕਾਰਯੋਗ ਭੈਣਾਂ ਵੱਲੋਂ, ਵੀਰਾਂ ਵੱਲੋਂ ਮਾਇਆ ਭੇਜੀ ਗਈ। ਨਾ ਮੇਰੇ ਦਾਤਾਰ ਆਪ ਜਾਣਦੇ ਨੇ, ਦਰ ਆਇਆਂ ਦੀ ਲਾਜ ਰੱਖਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਲਓ ਗੁਰਮੁਖੋ ਧਿਆਨ ਦਿਓ, ਧਰਤੀ ਮਾਤਾ ਨੇ ਦੁਖੀ ਹੋ ਕੇ ਰੱਬ ਦੇ ਦੁਆਰੇ ਤੇ ਕੀਤੀ ਬੇਨਤੀ, ਜੋਦੜੀ ਅਰਦਾਸ, ਪਾਤਸ਼ਾਹ ਮੈਂ ਪੈਰਾਂ ਤੋਂ ਥਿਰਕਦੀ ਜਾ ਰਹੀ ਹਾਂ, ਮੈਂ ਪੈਰਾਂ ਤੋਂ ਥਿਰਕਦੀ ਜਾ ਰਹੀ ਹਾਂ। ਇਤਿਹਾਸ ਦੱਸਦਾ ਕਿ ਰਵਿਦਾਸ ਜੀ ਮਹਾਰਾਜ ਦੇ ਚਾਰ ਯੁੱਗਾਂ ਦੇ ਚਾਰ ਜਨਮ ਹੋਏ ਨੇ। ਜੇ ਇੱਥੇ ਚਾਰ ਯੁੱਗਾਂ ਦੀ ਗੱਲ ਚੱਲਦੀ ਹੈ ਨਾ, ਤੇ ਰਵਿਦਾਸ ਜੀ ਮਹਾਰਾਜ ਦੇ ਜਨਮ ਵੀ ਚਾਰ ਹੋਏ ਨੇ। ਅੱਜ ਤੋਂ ਤਕਰੀਬਨ ਡੇਢ ਕੁ ਸੌ ਸਾਲ ਪਹਿਲਾਂ ਇੱਕ ਲਿਖਿਆ ਲਿਖਿਆ ਗਿਆ ਗ੍ਰੰਥ, ਉਹਦਾ ਨਾਂ ਹੈ ਸ਼੍ਰੀ ਰਵਿਦਾਸ ਲੀਲਾ। ਉਹਦਾ ਲੇਖਕ ਹੈ ਬਰਿਆਮ ਸਿੰਘ ਚੰਦੜ। ਉਹ ਲਿਖਦਾ, ਕਹਿੰਦਾ ਸਤਯੁਗ ਵਿੱਚ ਰਾਜਾ ਰਵੀ ਪ੍ਰਤਾਪ ਆਖਦੇ ਸੀ, ਤ੍ਰੇਤੇ ਯੁੱਗ ਵਿੱਚ ਮੁਝੇ ਸੰਭੁਕ ਰਿਖੀ ਮਾਨਿਓ। ਦੁਆਪਰ ਦੇ ਵਿੱਚ ਰੋਮ ਰਿਖੀ ਆਖਦੇ ਸੀ, ਚੌਥਾ ਯੁੱਗ ਕਲੂ ਰਵਿਦਾਸ ਕੋ ਪਛਾਨਿਓ। ਜਦੋਂ ਇੱਥੇ ਸਤਯੁਗ ਸੀ, ਉਦੋਂ ਰਾਜੇ ਰਵੀ ਪ੍ਰਤਾਪ ਦੇ ਰੂਪ ਦੇ ਵਿੱਚ ਰਵਿਦਾਸ ਜੀ ਮਹਾਰਾਜ ਰਾਜ ਕਰ ਰਹੇ ਸਨ, ਇਤਿਹਾਸ ਦੱਸਦਾ। ਫਿਰ ਜਦੋਂ ਤ੍ਰੇਤਾ ਆਇਆ, ਜਦੋਂ ਦਸ਼ਰਥ ਦਾ ਪੁੱਤਰ ਰਾਜਾ ਰਾਮਚੰਦਰ ਇੱਥੇ ਭਗਵਾਨ ਕਰਕੇ ਪੂਜਿਆ ਜਾਣ ਵਾਲਾ ਸ਼ਖਸ ਇਸ ਧਰਤੀ ਦੇ ਉੱਤੇ ਅਸੀਂ ਰਾਜ ਕਰ ਰਹੇ ਸਨ, ਤੇ ਉਦੋਂ ਸਤਿਗੁਰੂ ਰਵਿਦਾਸ ਜੀ ਮਹਾਰਾਜ ਸੰਭੋਗ ਰਿਸ਼ੀ ਦੇ ਰੂਪ ਦੇ ਵਿੱਚ ਹਠ ਜੋਗੀ ਸਨ। ਮਹਾਰਿਸ਼ੀ ਵਾਲਮੀਕ ਜੀ ਦੀ ਰਮਾਇਣ ਦੱਸਦੀ ਏ ਕਿ ਇੱਕ ਦਿਨ ਰਾਜੇ ਰਾਮਚੰਦਰ ਦੇ ਦਰਬਾਰ ਦੇ ਵਿੱਚ ਇੱਕ ਬ੍ਰਾਹਮਣ ਨੇ ਆਪਣਾ ਪੁੱਤ ਮਰਿਆ ਹੋਇਆ ਦਰਬਾਰ ਦੇ ਵਿੱਚ ਲਿਜਾ ਕੇ ਰੱਖ ਦਿੱਤਾ। ਬ੍ਰਾਹਮਣਾਂ ਨੇ ਬੇਨਤੀ ਕੀਤੀ, ਕਹਿੰਦੇ ਰਾਜਾ ਤੂੰ ਆਖਦਾ ਹੁੰਦਾ ਸੀ ਮੇਰੇ ਰਾਜ ਦੇ ਵਿੱਚ ਕਿਸੇ ਨੌ ਕਿਸੇ ਦਾ ਨੌਜਵਾਨ ਪੁੱਤ ਨਹੀਂ ਮਰੇਗਾ ਮਾਪਿਆਂ ਦੇ ਹੁੰਦੇ, ਮੇਰਾ ਪੁੱਤਰ ਮਰ ਗਿਆ। ਉਸਨੇ ਆਪਣੇ ਗੁਰੂ ਵਿਸ਼ਵਾਮਿੱਤਰ ਨੂੰ ਪੁੱਛਣਾ ਕੀਤਾ, ਵਸ਼ਿਸ਼ਟ ਜੀ ਨੂੰ ਪੁੱਛਣਾ ਕੀਤਾ, ਕਹਿੰਦਾ ਜੀ ਇਹ ਕੀ ਕਾਰਨ ਹੈ? ਉਹ ਵਸ਼ਿਸ਼ਟ ਜਿਹੜਾ ਚਤੁਰ ਬ੍ਰਾਹਮਣ ਸੀ, ਉਹਨੇ ਆਖ ਦਿੱਤਾ, ਕਹਿੰਦਾ ਰਾਜਾ ਤੇਰੇ ਰਾਜ ਦੇ ਵਿੱਚ ਇੱਕ ਕੁਕਰਮ ਹੋ ਰਿਹਾ। ਉਹ ਕਿਹੜਾ? ਕਹਿੰਦਾ ਸ਼ੂਦਰਾਂ ਦੇ ਵਿੱਚੋਂ ਸੰਭੂਕ ਰਿਸ਼ੀ ਹਠ ਜੋਗੀ ਬਣ ਗਿਆ। ਇਤਿਹਾਸ ਦੱਸਦਾ, ਮਹਾਰਿਸ਼ੀ ਵਾਲਮੀਕੀ ਜੀ ਦੀ ਰਮਾਇਣ ਦੱਸਦੀ ਹੈ ਕਿ ਰਾਜੇ ਰਾਮਚੰਦਰ ਨੇ ਰਾਜੇ ਰਾਮਚੰਦਰ ਨੇ ਸੰਭੂਕ ਰਿਸ਼ੀ ਦਾ ਆਪ ਸੀਸ ਧੜ ਤੋਂ ਵੱਢਦੇ ਰਹੇ। ਤੇ ਫਿਰ ਮੁੜਦੇ ਹੋਏ ਜਦੋਂ ਸੰਭੂਕ ਰਿਸ਼ੀ ਦਾ ਕਤਲ ਕਰਕੇ ਮੁੜੇ ਨਾ, ਫਿਰ ਅਗਸਤ ਰਿਸ਼ੀ ਦੇ ਆਸ਼ਰਮ ਦੇ ਵਿੱਚ ਆ ਕੇ ਜਸ਼ਨ ਮਨਾਏ।
ਮਗਰ ਦਾ ਦੋ ਗੇੜੇ ਕਢਾਵੇਂ ਆਇਆ ਮੈਂ।
ਤੇ ਜਦੋਂ ਦੁਆਪਰ ਆਉਂਦਾ, ਜਦੋਂ ਇੱਥੇ ਭਗਵਾਨ ਕਹਿ ਕੇ ਪੂਜਿਆ ਜਾਣ ਵਾਲਾ ਕ੍ਰਿਸ਼ਨ ਅਖੇੜੀਆਂ ਕਰ ਰਿਹਾ ਸੀ, ਮਾਰੇ ਆਸਾ ਕੀ ਬਾਤ ਦੇ ਵਿੱਚ ਤੇਰਵੇਂ ਜੱਗੇ ਚ ਮੇਰੇ ਦਾ ਕਹਿੰਦੇ ਨੇ
YouTube ਤੇ ਦਿਖਾ।